ਜੋ ਬੋਲੇ ਸੋ ਨਿਰਭੈ, ਸ੍ਰੀ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਮੈਂ ਰਾਣੀਪੁਰੀ ਦਿਓਲ ਨਗਰ ਤੋਂ ਔਰ ਸਾਡੀ ਸੰਸਥਾ ਸਤਿਗੁਰੂ ਰਵਿਦਾਸ ਸੇਵਾ ਮਿਸ਼ਨ ਫਤਿਹ ਵੈਲਫੇਅਰ ਸੁਸਾਇਟੀ ਬੂਟਾ ਮੰਡੀ ਤੋਂ ਮਿਸ਼ਨ ਫਤਿਹ ਦੀਆਂ ਬੀਬੀਆਂ ਸਮਾਜ ਭਲਾਈ ਦਾ ਕੰਮ ਕਰਦੀਆਂ ਹੈ। ਜਿਹੜੇ ਬੱਚੇ ਪੋਲੀਓ ਦੇ ਕਾਰਨ ਤੁਰ ਨਹੀਂ ਸਕਦੇ ਸੀਗੇ, ਉਹਨਾਂ ਬੱਚਿਆਂ ਦਾ ਮਿਸ਼ਨ ਫਤਿਹ ਦੀਆਂ ਬੀਬੀਆਂ ਨੇ ਇਲਾਜ ਕਰਵਾਇਆ। ਮਿਸ਼ਨ ਫਤਿਹ ਦੇ ਪ੍ਰਧਾਨ ਸ਼ੀਲਾ ਮਹੇ ਜੀ, ਉਹਨਾਂ ਨੇ ਇਹ ਬੇੜਾ ਉਠਾਇਆ, ਜੋ ਕਿ ਆਪਣੇ ਸੁਆਸਾਂ ਦੀ ਪੂੰਜੀ ਪੂਰੀ ਕਰਦੇ ਹੋਏ ਪਿਛਲੇ ਸਾਲ ਸਾਡੇ ਤੋਂ ਵਿਛੋੜਾ ਦੇ ਗਏ ਔਰ ਮਿਸ਼ਨ ਫਤਿਹ ਦੇ ਬਾਕੀ ਮੈਂਬਰਾਂ ਨੂੰ ਇਹ ਸੇਵਾ ਨਿਭਾਉਣ ਦੀ ਸੇਵਾ ਦੇ ਗਏ, ਜੋ ਕਿ ਸਾਨੂੰ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਪੈ ਰਿਹਾ ਆ। ਬਾਕੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ, 648ਵੇਂ ਪ੍ਰਕਾਸ਼ ਪੁਰਬ ਦੀਆਂ ਮੈਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਜੋ ਮੇਰੇ ਦੇਸ਼ ਵਿਦੇਸ਼ ਵਿੱਚ ਬੈਠੇ ਵੀਰ ਆ, ਭੈਣਾਂ ਆ, ਉਹਨਾਂ ਨੂੰ ਵੀ ਲੱਖ ਲੱਖ ਮੁਬਾਰਕਾਂ। ਮੈਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇੱਕ ਛੋਟਾ ਜਿਹਾ ਸੰਦੇਸ਼ਾ ਦੇਣਾ ਚਾਹੁੰਦੀ ਹਾਂ ਭੈਣਾਂ ਨੂੰ, ਭਰਾਵਾਂ ਨੂੰ, ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਸੁੱਖ ਸਾਗਰ ਕੱਢੇ ਆ, ਸਾਨੂੰ ਉਹ ਭੈਣਾਂ ਨੂੰ ਪੜ੍ਹਨੇ ਚਾਹੀਦੇ ਆ ਔਰ ਆਪਣੇ ਬੱਚਿਆਂ ਨੂੰ ਵੀ ਇੱਧਰ ਨੂੰ ਜੋੜਨਾ ਚਾਹੀਦਾ ਹੈ। ਜੇਕਰ ਅਸੀਂ ਆਪ ਨਹੀਂ ਪੜ੍ਹਾਂਗੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਸਮਝਾਵਾਂਗੇ? ਬਾਬਾ ਸਾਹਿਬ ਜੀ ਦੇ ਜੋ ਪੂਰਨੇ ਆ, ਉਹਨਾਂ ਦਾ ਬਾਰੇ ਵੀ ਅਸੀਂ ਆਪਣੇ ਬੱਚਿਆਂ ਨੂੰ ਦੱਸੀਏ ਤੇ ਤਾਂ ਹੀ ਪਤਾ ਲੱਗਣਾ ਆ। ਸੋ ਜ਼ਿਆਦਾ ਨਾ ਕਹਿੰਦੀ ਹੋਈ, ਮੈਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ ਔਰ ਚੇਤਨ ਟੀਵੀ ਦੇ ਸਾਰੇ ਮੈਂਬਰਾਂ ਨੂੰ ਵੀ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ ਔਰ ਇਹਨਾਂ ਦਾ ਧੰਨਵਾਦ ਕਰਦੀ ਹਾਂ, ਜੋ ਕਿ ਇਹ ਘਰ ਘਰ ਦੇ ਵਿੱਚ ਸਾਡੀ ਆਵਾਜ਼ ਨੂੰ ਪਹੁੰਚਾਉਂਦੇ ਆ। ਤੇ ਇਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਇਹਨਾਂ ਦੀ ਵੀ ਬਹੁਤ ਵੱਡੀ ਸੇਵਾ ਆ। ਇਹਨਾਂ ਨੂੰ ਵੀ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ਿਸ਼ ਕਰਨ ਔਰ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਇਹਨਾਂ ਵੀਰਾਂ ਦੇ ਉੱਪਰ ਰੱਖਣ। ਜੈ ਗੁਰਦੇਵ, ਧੰਨ ਗੁਰਦੇਵ ਜੀ।